ਤੇ ਕਹਿੰਦੇ ਬਈ ਇਹਦਾ ਮਤਲਬ ਉਹ ਛੱਬੀ ਸਤਾਈ ਸਾਲ ਹੋ ਗਏ ਉਹਨੂੰ ਬੋਰਡ ਲੱਗੇ ਨੂੰ। ਤੇ ਮੈਂ ਕਿਹਾ ਯਾਰ ਤੁਸੀਂ ਯਾਦ ਤਾਂ ਕਰਦੇ ਨਾ ਹੁਣ, ਚੰਗਾ ਲਾ ਹੈ ਚੀਜ਼ ਤਾਂ ਪਰ ਐਵੇਂ ਆ।
ਹਾਂ ਹਾਂ ਹਾਂ
ਤੇ ਹੁਣ ਸ਼ਾਮੇ ਬਹਿੰਦੇ ਆ ਯਾਰ, ਸੀਸਾਂ ਤਾਂ ਦਿੰਦੇ ਆ ਲੋਕ।
ਹਾਂ ਹਾਂ ਬਿਲਕੁਲ ਬਿਲਕੁਲ।
ਆ ਵੀ ਠੀਕ ਆ ਵੈਸੇ ਤਾਂ, ਜਿਹੜੀ ਆ ਗਈ ਬੱਤਰ ਕਰ ਦੇਣੀ ਹੈ।
ਹੂੰ। ਚੱਲ ਆ ਜਾ ਹੋਰ।
ਚਲ ਗਏ, ਚਲੋ ਬਈ ਸਾਡਾ ਇਹ ਹੋ ਗਿਆ ਕੰਮ। ਹੁਣ ਅਸੀਂ ਇੱਧਰ ਦੀ ਆਇਆ ਬਾਬਾ, ਇੱਥੋਂ ਦੀ ਠੀਕ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਾ ਨਾ Beri ਜਿਹੜੀ ਪੇਂਦ ਕਰਾਉਣੀ ਆ। ਆਪਣੇ Beri ਉੱਗੀ ਸੀਗੀ ਤੇ ਪੇਂਦ ਕਰਾਉਣ ਵਾਲਾ ਬਾਬਾ ਆਪਾਂ ਨੂੰ ਬਹੁਤ ਟਾਈਮ ਬਾਅਦ ਮਿਲਿਆ, ਕਿਉਂਕਿ ਉਹ ਮੋਗੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦਾ ਵਾ ਤੇ ਅੱਜ ਮੈਨੂੰ ਟੱਕਰਿਆ ਸੀ। ਤੇ ਹੁਣ ਜਿਹੜੀ ਉਹ ਸਾਡੇ ਕੋਟ ਕਰੋੜ ਕਲਾਂ ਦੇ ਜਿਹੜੇ ਬੇਰ ਬਹੁਤ ਮਸ਼ਹੂਰ ਆ, ਤੇ ਆਪਾਂ ਉਹ ਬੇਰੀਆਂ ਜਿਹੜੀਆਂ ਮਸ਼ਹੂਰ ਬੇਰੀਆਂ ਉਹਨਾਂ ਦੇ ਆਪਾਂ ਜਿਹੜੀ ਉਹ ਲਗੜ ਜੀ ਉਹ ਉਹ ਲੈ ਕੇ ਪੇਂਦ ਕਰਵਾਉਣੀ ਆ। ਤੇ Beri ਆਪਣੀ ਆ ਰਹੀ ਆ ਤੇ ਵਾਹਵਾ ਲੰਮੀ ਹੋ ਗਈ ਆ, ਕਿਉਂਕਿ ਸਾਉਣ ਭਾਦੋ ਦੇ ਵਿੱਚ ਇਹ ਬੇਰੀਆਂ ਜਿਹੜੀਆਂ ਪੇਂਦ ਹੁੰਦੀਆਂ, ਉਦੋਂ ਬਾਅਦ ਜਿਹੜਾ ਇਹ ਵਧੀਆ ਮੰਨ ਲਓ Pendu bair ਲੱਗਦੇ ਆ। ਤੇ ਆਪਾਂ ਅੱਜ ਵੇਖਦੇ ਆ ਕੀ ਪ੍ਰੋਸੈਸ ਆ, ਕਿਵੇਂ ਬਾਬਾ ਪੇਂਦ ਉਹਨੂੰ ਕਰੂਗਾ, ਕਿਹੜੇ ਹਿਸਾਬ ਨਾਲ, ਕਿਉਂਕਿ ਗਾਂਹ ਵਾਸਤੇ ਬੰਦਾ ਆਪ ਵੀ ਕਰ ਸਕਦਾ ਹਨਾ। ਤੇ ਚੱਲਦੇ ਆਂ ਅੱਜ ਦਿਖਾਉਣੇ ਫਿਰ ਤੁਹਾਨੂੰ ਸਾਰਾ ਪ੍ਰੋਸੈਸ ਕਿਵੇਂ ਹੁੰਦਾ। ਪਹਿਲਾਂ ਤਾਂ ਚੱਲਦੇ ਆਂ ਘਰੇ ਬਾਬੇ ਦੇ, ਕਿਉਂਕਿ ਉਹਨੂੰ ਮੈਂ ਘਰੇ ਛੱਡ ਕੇ ਆਇਆ, ਹੁਣੇ ਪਿੰਡ ਆਇਆ ਪਿੰਡ ਆਇਆ ਮੋਗਿਓਂ, ਤੇ ਜਾਂ ਉਹ ਸਰਪੰਚਾਂ ਦੀ ਦੁਕਾਨ ਤੇ ਹੋਊਗਾ। ਕਹਿੰਦਾ ਸੀਗਾ ਬਈ ਘਰੇ ਹੀ ਹੋਊਗਾ ਮੈਂ, ਸਫਾਈ ਸਫੂਈ ਕਰੂੰਗਾ, ਤੇ ਜੇ ਤਾਂ ਘਰੇ ਹੋਇਆ ਤਾਂ ਠੀਕ ਆ, ਨਹੀਂ ਕਹਿੰਦਾ ਦਸ ਸਵਾ ਦਸ ਵਜੇ ਸਰਪੰਚਾਂ ਦੀ ਦੁਕਾਨ ਤੇ ਆ ਜੀ, ਉੱਥੇ ਉੱਥੇ ਹੋਊਗਾ, ਉੱਥੇ ਤੇ ਵੀ ਕੰਮ ਆ ਉਹਨੂੰ ਬਾਬੇ ਨੂੰ। ਜਿੰਦਰਾ ਲੱਗਾ ਹੈ ਨਹੀਂਗਾ ਘਰੇ, ਸਰਪੰਚ ਦੇ ਕੋਲੇ ਜਾਂਦੇ, ਉੱਥੇ ਮਿਲੂਗਾ। ਉਹ ਆ ਗਈ ਸਰਪੰਚ ਸਾਹਿਬ ਦੀ ਜਿਹੜੀ ਦੁਕਾਨ, ਇੱਥੇ ਹੋਊਗਾ ਖਾਲਸਾ ਪਾਈਪ ਸਟੋਰ। ਇੱਥੇ ਕਿਹਾ ਸੀਗਾ, ਕਹਿੰਦਾ ਮੈਂ ਇੱਥੇ ਹੋਊਗਾ। ਮੈਂ ਤੈਨੂੰ ਘਰੋਂ ਲੱਭ ਕੇ ਆਇਆ, ਮੈਂ ਕਿਹਾ ਬਾਬਾ ਸਰਪੰਚ ਜੀ।
ਆ ਮੈਂ ਇੱਥੇ ਤੈਨੂੰ ਤਾਂ ਬਾਹਰ ਆ
ਹੋਰ ਸਰਪੰਚ ਸਾਹਿਬ ਜੀ ਕੀ ਹਾਲ ਨੇ? ਚੱਲ ਗਏ,
ਹੁਣ ਉਹਦੇ ਚੱਲੀਏ ਫਿਰ ਤੇ
ਆ ਜਾ ਉਥੇ ਝੰਡਿਆਂ ਨੇ ਰਾਹ ਤੇ
ਆਹੋ ਉਧਰ ਇੱਥੇ ਖੜਾ ਰਹਿ ਜਾ, ਤੈਨੂੰ ਪਤਾ ਫਿਰ।
ਸਾਰੇ ਤੂੰ ਦੱਸਣੇ ਆ ਬਈ ਉਹ ਕਿਹੜੇ ਕਿਹੜੇ ਮਹੀਨੇ 'ਚ ਹੁੰਦੀ ਆ। ਠੀਕ ਆ,
ਆਹ ਯਾ ਸਾਉਣ ਤਾਂ ਭਾਦੋ ਦੋ ਮਹੀਨੇ ਹੁੰਦੇ ਬਸ।
ਬਸ ਕੋਈ ਨਹੀਂ ਆਪਾਂ।
ਹਾਂ,
ਤੇ ਉਹ ਹੈਗੀ ਦੂਜਾ ਕਰਦ ਕੁਰਦ,
ਕੱਢ ਤਾਂ ਨਹੀਂ ਇੱਥੋਂ ਲੈ ਲਾ, ਇੱਥੋਂ ਕੱਢ ਜੀ ਲੈ ਲਾ।
ਇੱਕ ਮਿੰਟ ਲੈਣੇ ਆ। ਬੇਰੀਆਂ ਬਈ ਬਹੁਤ ਪੁਰਾਣੀਆਂ ਬੇਰੀਆਂ ਇਹ, ਤੇ ਇਹ ਘੱਟੋ ਕਿੰਨੀਆਂ ਹੋਣਗੀਆਂ ਬਾਬਾ ਇੱਥੇ?
ਤੇਰਾ ਘਰ ਹੀ ਵੇਖਣਾ ਸੌ ਦੇ ਨੇੜੇ ਹੋਊਗੀ।
ਮੇਰੇ ਹਿਸਾਬ ਨਾਲ ਹੋਣਗੀਆਂ ਪੰਜਾਹ ਸੱਠ ਸੌ ਸੌ ਦੇ ਨੇੜੇ ਤੇੜੇ ਜਿਹੜੀ Beri ਇੱਥੇ ਲੱਗੀ ਆ ਬਈ। ਇਹਨਾਂ ਦੇ ਵਿਸ਼ੂ ਇੰਨੇ ਕੁ ਮਸ਼ਹੂਰ ਬੇਰ ਆ ਨਾ ਕੋਟ ਕਰੋੜ ਕਲਾਂ ਦੇ, ਬਹੁਤ ਮਿੱਠੇ ਆ, ਜਾਣੀ ਕਿ ਇਹਨਾਂ ਦੀ ਪੇਂਦ ਕੀਤੀ Beri ਨਾ ਦੱਸਦੀ ਆ ਬਈ ਹਾਂ ਠੀਕ ਆ ਲੱਗੇ ਬੇਰ ਆ ਹਨਾ ਬਾਬਾ। ਬਾਕੀ ਤੁਸੀਂ ਤਾਂ ਮੰਨ ਲਾ ਇੱਥੋਂ ਪੇਂਦ ਪੂੰਦ ਕਰਦੇ।
ਹਾਂ ਹਾਂ, ਇਹਦਾ ਬਹੁਤ ਦੂਰ ਤੱਕ ਮੋਗੇ ਸਾਰੇ ਹੀ ਮਸ਼ਹੂਰ ਆ।
ਅੱਛਾ, ਨਹੀਂ ਨਹੀਂ ਪੇਂਦ ਪੂੰਦ ਬਹੁਤ ਦੂਰ ਤੱਕ ਕੀਤੀ ਹੋਣੀ ਹੁਣ ਤਾਂ। ਚੱਲ ਬਾਬੇ ਦੀ ਉਮਰ ਬਹੁਤ ਆਹੋ,
ਨਹੀਂ, ਮੈਂ ਆਪਣੇ ਪਿੰਡ ਘਰੇ ਉੱਥੇ ਪਿੰਡ ਤਾਂ ਬਹੁਤ ਕੀਤੀਆਂ ਆਪਾਂ। ਇੱਕ ਉਹ ਤਾਏ ਦੇ ਕੀਤੀਆਂ ਦੋ ਬੇਰੀਆਂ, ਇੱਕੋ ਮੋੜ ਤੇ ਦੋ ਬੇਰੀਆਂ।
ਕਿਉਂਕਿ ਨਾ ਉਮਰ ਬਹੁਤ ਹੋ ਗਈ ਆ ਹਨਾ। ਹਾਂ, ਅੱਛਾ,
ਹਾਂ,
ਆਹ ਦੇਖੋ ਇਹਨਾਂ ਦੇ ਮੁੱਢ ਕਿੱਡੇ ਕਿੱਡੇ ਮੋਟੇ ਆ ਹਨਾ।
ਹਾਂ, ਪੁਰਾਣਾ ਮਾਲ ਆ।
ਹਾਂ, ਤੇ ਵਿਚਾਰੀਆਂ ਬੁੱਢੀਆਂ ਹੋ ਗਈਆਂ ਵੈਸੇ ਹਨਾ, ਦੱਸੀ ਜਾਂਦੀਆਂ ਵੇਖ।
ਹੋਰ ਛਾਂ ਐਡੀ ਛਾਂਗੀਆਂ ਵੀ ਨਹੀਂ ਯਾਰ ਇਹਨਾਂ ਨੇ।
ਹੋਰ ਛਾਂਗੀਆਂ ਵੀ ਨਹੀਂ ਹਨਾ।
ਹੋਰ ਗਾਂਹ ਵੇਖਦੇ ਕੋਈ ਛਾਂਗੀ ਹੋਈ ਜਾਂਦੀ ਆ।
ਹਾਂ ਹਾਂ, ਆਜੋ ਆਜੋ। ਨਹੀਂ, ਇਹ ਬਾਬਾ ਕੀ ਨਾਂ ਲੈਂਦੇ ਆ ਉਹ?
ਜਿਹੜੀ ਛਾਂਗੀ ਨਹੀਂ ਮਿਲਦੇ ਨਾ ਲੱਗਦਾ ਆਪਾਂ ਨੂੰ।
ਇਹ ਠੇਕੇ ਠੂਕੇ ਤੇ ਦੇ ਦਿੰਦੇ ਆ ਨਾ ਬਾਅਦ ਚ।
ਦਿੰਦੇ ਆ ਬੌੜੀਆਂ ਨੂੰ।
ਹਾਂ।
ਅਸੀਂ ਤਾਂ ਆਪ ਬਾਈ ਪੌੜੀਆਂ ਦੇ ਦਿੰਦੇ ਸੀ।
ਅੱਛਾ ਅੱਛਾ।
ਤੇ ਸਿਆਲਾਂ 'ਚ ਆਉਂਦੇ ਨਾ ਆਪਣੀ ਪੈਣ ਲੱਗ ਪੈਂਦੀ ਸੀ ਕਿ ਆਪਣੀ ਕੀ ਉਹਨੂੰ ਆਨਾ ਧੁੰਦ, ਉਹ ਬੇਰ ਥੱਲੇ ਡਿੱਗ ਪਏ ਨੇ ਕੱਚੇ।
ਧੁੰਦ। ਹਾਂ। ਅੱਛਾ।
ਉਹ ਬਾਪੂ ਸਾਡੇ ਬੇਰ ਡਿੱਗ ਪਏ, ਸਾਡਾ ਮਾਰੇ ਗਏ।
ਹਾਂ।
ਛੱਡੋ ਭੈਣ ਦੇ ਨੇ ਅੱਧ ਪੰਜਾਹ ਸਾਥ ਛਡਾ ਲੈਣੇ ਪੈਸੇ।
ਅੱਛਾ।
ਤੇ ਇਹ ਬਲਬੀਰੇ ਕਹਿੰਦੇ ਤੇ ਸਾਰਿਆਂ ਨੇ ਪਟਾਤੀਆਂ ਸੀ।
ਅੱਛਾ।
ਹੁਣ ਆ ਰਹੀਆਂ ਕੱਲੀਆਂ।
ਹਾਂ, ਇੰਨੀਆਂ ਕੁ ਰਹਿ ਗਈਆਂ ਨੇ।
ਇੱਥੇ ਹੀ ਲਗਾਏ ਸੀ ਅਸੀਂ ਪੇਂਟ ਕਰਕੇ ਸਾਰੀਆਂ ਬੇਰੀਆਂ ਜਿੰਨੀਆਂ ਪੇਂਟ ਕੀਤੀਆਂ।
ਅੱਛਾ ਅੱਛਾ। ਅੱਛਾ।
ਹਾਂ,
ਛਾਂਗੀ ਛੂੰਗੀ ਤਾਂ ਕੋਈ ਦੀਂਦੀ ਨਹੀਂ ਹਨਾ।
ਆਉਂਦੇ ਨੀ ਯਾਰ ਕੋਈ ਬੇਰੀ।
ਇਹ ਕੀ ਚੱਕਰ ਫਿਰ ਹਨਾ?
ਹੂੰ।
ਕਿ ਕੋਈ ਨਹੀਂ, ਲਾ ਲਾਂਗੇ ਹੋਰ ਲਗੜ ਜੀ।
ਆ ਆ ਤਾਂ ਮਿਲ ਜਾਣੀਆਂ, ਲੱਗਦਾ ਤਾਂ ਮਿਲ ਜਾਣੀਆਂ।
ਆ ਪਹਿਲਾਂ ਦੀਆਂ ਛਾਂਗੀਆਂ ਛੂੰਗੀਆਂ ਪਈਆਂ ਨਾ ਇੱਥੇ।
ਇਹਦਾ ਪਤਾ ਕੀ ਚੱਕ ਆ।
ਹਾਂ, ਟੁੱਟੀ ਟੱਟੀ ਆ ਤੇ ਵੇਖ ਲਾ ਹਨਾ, ਇਹ ਤਾਂ ਇਹ ਤਾਂ ਫੇਰ ਦੁਬਾਰਾ ਫੁੱਟ ਖੜੀ। ਆਹ ਵੇਖੋ ਬਈ, ਕਿੱਡਾ ਮੋਟਾ ਮੁੱਢ ਇਹਦਾ ਯਾਰ ਹੈ।
ਹੋਰ ਉਹ ਪਾਸੇ ਤੋਂ ਪਰੇ ਫੁੱਟੀ ਆ, ਪਾਸੇ ਤੋਂ ਫੁੱਟੀ ਇਹ।
ਆਵੇ ਕਰੇਟ ਵੀ ਪਏ ਇੱਥੇ ਹਨਾ। ਹਾਂ, ਦੁਬਾਰਾ ਫੇਰ ਫੁੱਟੀ ਆ ਬਈ, ਨਿਕਲੀ ਆ।
ਹਾਂ, ਹੋਰ
ਹੂੰ।
ਵੇਖੇ ਲਗੜ ਕੋਈ।
ਆ ਇੱਧਰ ਨਹੀਂ ਆ ਠੀਕ ਨੀਵੀਂ ਜੀ ਨਾਲੇ।
ਆਹੋ,
ਉਧਰਲੇ ਪਾਸੇ ਵੀ ਬਹੁਤ ਆ ਬੇਰੀਆਂ, ਉਹ ਪਰਲੇ ਪਾਸੇ ਇੱਧਰਲੇ ਪਾਸੇ ਲੰਘ ਕੇ ਹਨਾ।
ਇਹ ਤਾਂ ਪਿਛਾਂ ਆ ਜਾ, ਉੱਥੇ ਆ ਜਾ।
ਚਲ ਆਜੋ, ਉਧਰ ਆਜੋ।
ਲਵੀ ਦਾ ਦਿੰਦੇ ਨੇ ਲਵੀ ਆਪਾਂ ਉਹ ਨਹੀਂ ਆਏ।
ਹਾਂ, ਲਵੀ ਜੀ ਐ ਚੋਂ ਤਾਂ ਨਹੀਂ ਆਵੇ ਆ ਜਿਹੜੇ ਲੰਮੀਆਂ
ਹੂੰ। ਇਹ ਹੈਗੀਆਂ ਤਾਂ ਹੈ, ਇਹ ਮੁੱਢ ਚੋਂ ਆ। ਆ ਉੱਤੋਂ ਲਈਏ ਮਾਤਾ ਨਾ ਆਪਾਂ।
ਹੈ ਤਾਂ ਮੁੱਢ ਚੋਂ ਹੀ। ਉਦੋਂ ਟੇਢੀ ਕਰ ਲਈਏ ਇਹਨੂੰ।
ਨਹੀਂ ਨਹੀਂ, ਮੁੱਢ ਚੋਂ ਮਾਤਾ ਨਾ ਲਈਏ, ਉੱਤੋਂ ਕੀ ਬੇਟੀ ਜਿਵੇਂ ਇੱਥੋਂ ਕਿ ਮਿਲ ਜੇ ਨਾ ਲੱਗਦਾ ਆਪਾਂ ਨੂੰ ਉੱਤੋਂ।
ਹਾਂ। ਆ ਇੱਧਰ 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 ਵੇਖ ਕੇ ਆਵੇ, ਇੱਧਰ ਵੇਖ ਕੇ ਆਵੇ।
ਹਾਂ, ਇਹ ਨਹੀਂ ਲੈਣੀ, ਇਹ ਉੱਥੇ ਹੈਗੀਆਂ ਪਿੱਛੇ ਹੈਗੀਆਂ, ਆ ਜਾ।
ਇਹ ਨਹੀਂ ਲੈਣੀ ਜਾਂ ਫਿਰ ਆ ਆ ਆ ਤਾਂ ਤਾਂ ਇਹ ਪਰ ਮੁੱਢ ਵਾਲਾ ਕੰਮ ਆ ਨਾ ਇਹ।
ਹਾਂ, ਮੁੱਢ ਵਾਲਾ ਇਹ ਉਹ ਪਰੇਮੀਆਂ ਕਰ
ਮੁੱਢ ਵਾਲਾ ਨਹੀਂ ਚਾਹੀ ਸਹੀ, ਯਾਨੀ ਕਿ ਮੁੱਢ ਵਾਲਾ ਸਹੀ ਨਹੀਂ ਰਹਿਣਾਗਾ।
ਮੁੱਢ ਵਾਲਾ ਹੁੰਦਾ ਵੀ ਥੋੜੀ ਜਿਹੀ ਖੁਸ਼ਕ ਹੁੰਦੀ ਹੈ।
ਅੱਛਾ।
ਹਾਂ, ਜਿਹੜੀ ਪਾਸੋਂ ਜਿਵੇਂ ਇੱਥੋਂ ਮਿਲ ਜੇ ਆਪਾਂ ਨੂੰ ਉਹ ਲਵੀ ਹੋਵੇ।
ਹਾਂ, ਲਵੀ ਜੀ ਹੋਵੇ ਹਨਾ।
ਹਾਂ,
ਚਾ ਨਹੀਂ, ਬਾਬਾ ਕਹਿੰਦਾ ਆਹ ਸਹੀ ਆ ਇੱਥੋਂ।
ਇੱਥੋਂ ਵਧੀਆ, ਇੱਥੋਂ ਵਧੀਆ।
ਹਾਂ, ਇਹ ਲਵੀ ਚਾਹੀਦੀ ਹੈ ਮੇਰੀ ਹੈ।
ਹਾਂ, ਇੱਕ ਅੱਧੀ ਹੋਰ ਵੇਖ ਲੈਂਦੇ ਕੋਈ ਨੀ, ਦੋ ਵੇਖ ਲੈਂਦੇ ਆਪਾਂ।
ਇਹ ਲਵੀ ਰਗੜ ਜੀ। ਹਾਂ ਹਾਂ, ਕੋਈ ਨੀ, ਰਗੜ ਚਾਹੀਦੀ ਆ। ਠੀਕ ਆ, ਸਹੀ ਆ ਨਾ।
ਇੱਕ ਹੋਰ ਵੇਖ ਲਈਏ, ਇੱਕ ਆਹ ਦੀ।
ਹਾਂ, ਵੇਖ ਲੈਂਦੇ। ਉਹ ਜਿਹੜੀ ਪਤਲੀ ਜੀ।
ਹਾਂ, ਫੜ ਆ ਫੜ।
ਹਾਂ, ਪਤਲੀ ਜੀ ਠੀਕ ਆ, ਉਹ ਵੀ ਉਹ ਵੀ ਸਹੀ ਆ।
ਚੀਜ਼ ਵਧੀਆ ਲਿਆਵਾਂਗੇ ਆਪਾਂ ਜੋ ਲੱਗੇ ਹੀ ਆ ਬਾਈ।
ਆਵੇ ਜੋ ਲੱਗੇ ਹੀ ਆ ਪਰ ਕੰਮ ਸਹੀ ਗੱਲ ਆ, ਯਾਦ ਤਾਂ ਕਰਾਂਗੇ ਨਾ ਤੈਨੂੰ ਵੀ ਬਾਬਾ।
ਹਾਂ, ਬੰਦ
ਹੁਣ ਨਾ ਗੱਲ ਸੁਣ, ਉਹ ਜਿਹੜਾ ਸਿਵਿਆਂ ਚ ਇੱਕ ਬੋਰਡ ਲੱਗਾ ਉਰਲੇ ਪਾਸੇ, ਪਤਾ ਉਰਲਾ ਬੋਰਡ ਜਿਹੜਾ ਬਾਹਰ ਚ ਵੜਦੇ ਸਾਰੀ ਆ।
ਉੱਥੇ ਉਹ ਗਾਂਹ ਹੁਣ ਨਹੀਂ ਚੱਲਦੇ ਗਏ ਉਹਦੇ ਜਿੱਥੇ ਆਪਾਂ ਗੁਰਦੁਆਰੇ ਤਾਂ ਬਹੁਤ ਬਹੁਤ ਵਧੀਆ ਦੋਵੇਂ।
ਨਹੀਂ ਨਹੀਂ, ਜਿਹੜਾ ਸਿਵਿਆਂ 'ਚ ਨਹੀਂ ਲੱਗਿਆ ਬੋਹੜ ਇੱਕ, ਉਹ ਮੈਨੂੰ ਮੈਂ ਨਾ ਉਸ ਦਿਨ ਗਿਆ, ਪਤਾ ਨਹੀਂ ਕਿਹਦਾ ਸੰਸਕਾਰ ਸੀ, ਉੱਥੇ ਗਿਆ ਤੇ ਉਹ ਕਹਿੰਦੇ ਬਈ ਇਹ ਤੇਰੇ ਪਾਪੇ ਨੇ ਲਾਇਆ ਸੀ।
ਆਹੋ। ਠੀਕ ਆ।
ਮੈਨੂੰ ਮੈਨੂੰ ਪੁੱਛਣ ਤੇਰੀ ਉਮਰ।
ਉਹਦਾ ਸੀਗਾ ਉਹਦੇ
ਹਾਂ, ਉਹ ਤੇ ਨਰਸਰੀ 'ਚ।
ਜਗਰਾਤ ਮੈਂ।
ਹਾਂ, ਤੇ ਮੈਨੂੰ ਮੈਨੂੰ ਕਹਿੰਦੇ ਤੇਰੀ ਉਮਰ ਕਿੰਨੀ ਆ? ਮੈਂ ਕਿਹਾ ਇੰਨੀ। ਕਹਿੰਦੇ ਜਦੋਂ ਤੇ ਇਹ ਲਾਇਆ ਸੀ ਨਾ, ਉਦੋਂ ਤੂੰ ਦੋ ਤਿੰਨ ਸਾਲ ਦਾ ਹੀ ਸੀਗਾ। ਤੇ ਕਹਿੰਦੇ ਬਈ ਇਹਦਾ ਮਤਲਬ ਉਹ ਛੱਬੀ ਸਤਾਈ ਸਾਲ ਹੋ ਗਏ ਉਹਨੂੰ ਬੋਹੜ ਲੱਗੇ ਨੂੰ। ਤੇ ਮੈਂ ਕਿਹਾ ਯਾਰ ਤੁਸੀਂ ਯਾਦ ਤਾਂ ਕਰਦੇ ਨਾ ਹੁਣ ਚੰਗਾ ਲਾ ਹੈ ਚੀਜ਼ ਤਾਂ ਪਰ ਐਵੇਂ ਆ।
ਹਾਂ ਹਾਂ
ਤੇ ਹੁਣ ਸ਼ਾਮੇ ਬਹਿੰਦੇ ਆ ਯਾਰ, ਸੀਸਾਂ ਤਾਂ ਦਿੰਦੇ ਆ ਲੋਕ।
ਬਿਲਕੁਲ।
ਆ ਵੀ ਠੀਕ ਆ ਵੈਸੇ ਤਾਂ।
ਹੂੰ।
ਲਓ ਵੀ ਆ ਦੋ ਤੋੜ ਲੀਆਂ ਰਗੜਾਂ ਤੇ ਬਸ, ਬਾਕੀ ਵੇਖੋ ਹੁਣ ਕਿ ਕਦੀ ਹੋਰ ਵੇਖਣੀ ਆ।
ਨਹੀਂ, ਆ ਠੀਕ ਆ ਵੀ ਲੱਗਦਾ।
ਆ ਵੀ ਸਹੀ ਆ ਹਨਾ?
ਹਾਂ।
ਪੇਂਦੂ ਹੀ ਆ।
ਆਹੋ, ਆ ਲਾ ਦੀ।
ਇਹ ਲਾ ਲਓ।
ਆਹ ਲਾ।
ਇੱਥੋਂ ਹੀ ਲਾ ਦਈਏ ਮੁੱਢ ਤੋਂ ਹੀ, ਮੋਢੇ ਜੇ ਤੋਂ ਐ ਤੋੜਨੀ ਇੱਥੋਂ ਐ।
ਇੱਥੋਂ ਫੜ ਲੈਂਦੇ ਆ।
ਹਾਂ, ਸਹੀ ਆ।
ਖਾ ਤੇਰੇ ਕੋਲ ਤੇਰੇ ਆ।
ਆ ਵੇ ਇੱਕ ਆ ਰਹੀ।
ਇਹ ਵੀ ਆਪਾਂ ਉੱਥੋਂ ਉੱਤੋਂ ਮਾਰ ਲੈਂਦੇ ਆ, ਸਾਰੀ ਕੀ ਕਰਨੀ ਆ।
ਲੈ ਬਈ, ਜਿਹੜੀ ਆ ਗਈ ਵੱਤਰ ਕਰ ਦੇਣੀ ਹੈ। ਚਲ ਗਏ।
ਹੋਰ।
ਚਲੋ ਬਈ, ਸਾਡਾ ਇਹ ਹੋ ਗਿਆ ਕੰਮ। ਹੁਣ ਅਸੀਂ ਇੱਧਰ ਦੀ ਆ ਜਾ ਬਾਬਾ, ਇੱਥੋਂ ਦੀ ਠੀਕ ਆ, ਇੱਥੋਂ ਦੀ ਵੇਖ ਕੇ ਧਿਆਨ ਨਾਲ ਇੱਧਰ ਦੀ ਆ ਜਾ, ਨਹੀਂ ਤਾਂ ਆਵੇ ਰਿਆ। ਹਾਂ, ਆ ਵੀ ਠੀਕ ਆ। ਕੰਡੇ ਕੁੰਡੇ ਨਾ ਵਾਸਤੇ ਹੋਰ ਕੰਡੇ ਆਈ ਆ ਬਹਿ ਕੇ ਜੇ ਨੀਵਾਂ ਜਾ ਹੋ ਕੇ ਨਹੀਂ ਹੁੰਦਾ। ਤੇ ਆਪਾਂ ਲਗਰਾਂ ਲੈ ਆਏ ਸੀ ਤੇ ਬਾਬਾ ਆਉਂਦਾ ਸਾਈਕਲ ਲੈ ਕੇ, ਤੇ ਉਹਨਾਂ ਚਿਰ ਮੈਂ ਮਾੜੀ ਮੋਟੀ ਸਫਾਈ ਜੀ ਕਰ ਦਿੰਦਾ ਜਿੱਥੇ ਬੇਰੀ ਲੱਗੀ ਆ। ਉਹਨੇ ਨਾ ਸਫਾਈ ਜੀ ਕਰ ਦਈਏ ਬੇਰੀ ਥੱਲੇ, ਕਿਉਂਕਿ ਵਾਹਵਾ ਗੰਦ ਜਿਹਾ ਵੱਜਿਆ ਪਿਆ ਵਾ ਇੱਥੇ। ਟੰਬੇ ਟੁੰਬੇ ਜਾਂ ਵਾਹਵਾ ਸਿੱਟੇ ਪਏ ਆ ਇੱਥੇ। ਨਹੀਂ ਨਹੀਂ, ਵਾਹ, ਸਮਾਨ ਹੀ ਬੜਾ ਪਿਆ ਗੰਦਾ ਜਿਹਾ। ਉਮਰ ਵਾਹ ਬਾਬੇ ਦੀ ਤੇ ਫੱਟੇ ਹੀ ਲਿਆ ਕੇ ਦਿੰਨੇ ਆ। ਲਓ ਜੀ, ਕਰ ਕਰ ਲਿਆਵਾਂ।
ਲਫਾਫਾ ਲਾ ਕੋਈ।
ਠੀਕ ਆ ਮਾਨੂੰ, ਚੱਲ।
ਕੱਢ ਲਿਆਈ ਵਧੀਆ।
ਲਿਆਉਣਾ ਲਿਆਉਣਾ ਬਾਬਾ ਜੀ। ਲਓ ਵੀ ਬਾਬਾ ਲਾ ਗਿਆ ਹੁਣ ਕਰਨ ਪੇਂਦ। ਇਹ ਬਾਬਾ ਕਿਹੜੇ ਮਹੀਨੇ 'ਚ ਕਰਦੇ ਹੁੰਦੇ ਪੇਂਦ ਵੈਸੇ ਮਾੜਾ ਦੱਸ?
ਆਹੀ ਆ, ਦੋ ਮਹੀਨੇ ਸੀਗੇ।
ਸੌਣ ਭਾਦੋ ਦਾ ਹੈ, ਸੌਣ ਭਾਦੋ ਦੇ ਮਹੀਨੇ ਦੇ ਵਿੱਚ ਜਿਹੜੀ ਇਹ ਪੇਂਦ ਹੋਣੀ ਹੁੰਦੀ ਬੇਰੀ। ਅੱਜ ਤੁਹਾਨੂੰ ਆਪਾਂ ਸਾਰੀ ਦਿਖਾਉਣੇ ਪੇਂਦ ਹੁੰਦੀ ਕਿਵੇਂ ਬੇਰੀ, ਤੇ ਸ- ਸੌਖੇ ਤਰੀਕੇ ਨਾਲ ਤੇ ਆਪਦਾ ਜਿਵੇਂ ਮਰਜ਼ੀ ਪੇਂਦ ਕਰੀ ਜਾਇਆ ਕਰੋ, ਕਿ ਨਹੀਂ ਬਾਬਾ?
ਹਾਂ ਜੀ ਹਾਂ।
ਤੇ Pendu bair ਖਾਇਆ ਜੋ। ਫਿਰ ਆ ਬਾਬਾ ਬਾਅਦ ਚ ਨਿੰਮ ਛਾਂਗਦੇ ਆ ਕੇਰਾ ਹਨਾ, ਜਦੋਂ ਚੱਲ ਜੇ ਪਈ।
ਤਾਂ ਨਿਕਲ ਗਏ ਨਾ ਇਹ।
ਹਾਂ, ਜਿਹੜੀਆਂ ਬਾਬਾ ਅੱਗੇ ਆਪਣੇ ਬੇਰੀਆਂ ਹੁੰਦੀਆਂ ਸੀ ਇੱਥੇ ਬਾਹਰ ਚ ਹੁੰਦੀ ਸਾਡੇ, ਉਹ ਤੁਸੀਂ ਪੇਂਦ ਕੀਤੀ ਸੀਗੀ?
ਇੱਕ ਤਾਂ ਵੱਡੀ ਸਾਰੀ ਇੱਧਰ ਹੁੰਦੀ ਸੀ, ਉਹ ਤਾਂ ਨਹੀਂ ਆਪਾਂ ਨੂੰ ਪਤਾ, ਤਾਂ ਬਹੁਤ ਵੱਡੀ ਉਹ ਨਹੀਂ ਵੇਖੀ ਮੈਂ।
ਨਹੀਂ, ਇੱਥੇ ਬਾਹਰ ਚ ਜਦੋਂ ਆਪਣੀ ਸੜਕ ਇੱਥੇ ਹੁੰਦੀ ਸੀ। ਅੱਛਾ, ਵੇਖੀ ਨਹੀਂ?
ਹਾਂ, ਵੇਖੀ।
ਅਜੇ ਤੱਕ ਬਹੁਤ।
ਹਾਂ, ਬਹੁਤ ਆ ਬਾਬਾ, ਬਹੁਤ ਆ, ਬਹੁਤ ਆ।
ਆ ਬਥੇਰਾ ਚੱਲ
ਅੱਛਾ, ਝਾਂਜਰਾਂ ਬਣਾਉਣੀਆਂ ਹੈ?
ਇਹ ਉੱਤੇ ਬਲਾਂਗੇ।
ਆਹੋ, ਵਲਣ ਵਾਸਤੇ ਹੀ, ਜਿਵੇਂ ਗੁੱਡੇ ਦੀਆਂ ਝਾਂਜਰਾਂ ਜਿਹੀਆਂ ਕੱਟਦੇ ਹੁੰਦੇ ਸੀ ਪਹਿਲਾਂ, ਉਵੇਂ ਹੀ ਆ।
ਹਾਂ।
ਅੱਛਾ, ਛਿਲਕ ਜੀ ਲਾਉਣੀ ਹੈ ਬਾਬਾ?
ਹੂੰ।
ਅੱਛਾ,
ਆਹ ਇਹ ਪਤਲੀ ਹਾਂ।
ਹਾਂ, ਉਹਦੇ ਬਰਾਬਰ ਦੀ ਕੱਟਣੀ ਬਾਬਾ?
ਇੱਥੋਂ ਦੀ ਵੇਖ।
ਹਾਂ ਜੀ, ਹੂੰ।
ਜਮਾਂ ਬਰਾਬਰ ਹੈ ਗੰਢ ਕੋਲੋਂ।
ਆਹ ਪੱਤੇ ਜੇ ਹੁੰਦੇ ਆਪਣੇ ਕੰਡੇ, ਉੱਥੋਂ ਫੁੱਟਦੀ ਹੁੰਦੀ ਜਿਹੜੀ ਇਹ।
ਅੱਛਾ ਅੱਛਾ,
ਹੂੰ। ਲਗਭਗ ਉੱਥੋਂ ਨਿਕਲਦੀ।
ਹਾਂ, ਓਨਾ ਹੀ ਸਾਈਜ਼ ਬਾਈ ਕੱਢਣਾ ਉਹਦੇ ਚੋਂ। ਲਓ ਬਈ, ਪੇਂਦੂ ਬੇਰੀ ਦਾ ਉਹ ਲਾ ਲਿਆ ਫੋਲ ਕੇ ਤੇ ਉਹ ਚੜਾਤਾ ਉਹਦੇ ਕੈਪ। ਅੱਛਾ, ਇਹਦੇ ਉੱਤੇ ਬਲੇਡ ਦੇਣਾ ਬਾਬਾ ਹੈ? ਇਹਨੂੰ ਵੀ ਬੰਨ ਦੇਣਾ ਇਹਨਾਂ ਇਹ ਨਾਲ, ਹਵਾ ਨਾ ਪਵੇ, ਜਾਣੀ ਕਿ ਕਹਿਣ ਦਾ ਭਾਵ ਲਿਫਾਫੇ ਨਾਲ ਕਵਰ ਕਰ ਦੇਣਾ।
ਆ ਹਵਾ ਨਾ ਪਵੇ।
ਵਾਹ, ਨਹੀਂ ਜਾਣਾ, ਵੇਖ ਇੱਥੋਂ ਦੀ ਵੇਖ ਨਾ।
ਹਾਂ, ਤੇ ਇਹ ਕਿੰਨੇ ਟਾਈਮ 'ਚ ਫੁੱਟ ਖੜੂ ਬਾਬਾ ਤੇਰੇ ਹਿਸਾਬ ਨਾਲ?
ਮਹਾਰਾਜ ਆ ਜੋ ਪਾਣੀ ਪੂਣੀ ਪਾਈ ਚੱਲੇ ਫੇਰ ਤਾਂ ਫੁੱਟੀ ਛੇਤੀ।
ਪਾਣੀ ਇਹ ਵੱਧ ਭਾਲਦੀ ਹੁੰਦੀ ਬੇਰੀ?
ਪਾਣੀ ਤਾਂ ਪਾਉਣਾ ਹੀ ਪੈਣਾ ਇਹਨੂੰ, ਫਿਰ ਦਬੀ ਜਾਂਦੇ ਉਹ ਮੀਂਹ ਇੱਥੇ ਹੁਣ ਵੀ ਠੰਡ ਹੀ ਹੁੰਦਾ ਵੈਸੇ।
ਅੱਛਾ, ਚੱਲ ਕੋਈ ਨਹੀਂ। ਹਾਂ, ਉਹ ਤਾਂ ਠੰਡ ਹੀ ਆ, ਠੰਡਾ ਹੀ ਰਹਿੰਦਾ ਕੰਮ।
ਹਾਂ।
ਹਾਂ, ਸਹੀ ਗੱਲ ਆ। ਰਾਹ 'ਚ ਜਿਹੜੇ ਇੱਥੇ ਖੜਿਆ ਕਰਨਗੇ, ਖਾਣਗੇ, ਆਪਣਾ ਹਨਾ ਕੀ ਜਾਂਦਾ ਕਿ ਨਹੀਂ ਬਾਬਾ?
ਹਾਂ, ਬਿਲਕੁਲ ਬਿਲਕੁਲ।
ਨਾਲੇ ਯਾਦ ਕਰਨਗੇ, ਨਾਲੇ ਬੇਰ ਖਾਣਗੇ। ਹੈਂ ਬਈ, ਬੇਰ ਖਾ ਕੇ ਆਂਦੇ ਸੀ ਕੋੜ ਕਰੋੜ ਦੇ ਅਸੀਂ।
ਹਾਂ।
ਬੇਰ ਤਾਂ ਬਾਬਾ ਬਹੁਤ ਆ, ਪਰ ਜਿਹੜੇ ਆ ਆਪਣੇ ਪਿੰਡ ਵਾਲੇ ਹਨਾ, ਨਹੀਂ ਰੀਸ ਇਹਨਾਂ ਦੀ ਹਨਾ, ਇਹਨਾਂ ਦੀ ਰੀਸ ਹੈ ਨਹੀਂ ਗੀ।
ਇਹਨਾਂ ਦੇ ਕੋਈ ਨਹੀਂ ਮਿਲਦਾ ਇਹਦੇ ਨਾਲ ਦਾ। ਹਾਂ।
ਜਿੱਥੋਂ ਮਰਜ਼ੀ ਬੇਰ ਖਾ ਲੈ, ਪਰ ਜਿਹੜਾ ਆਹ ਬੇਰ ਆ ਇਹਨਾਂ ਦੀ ਰੀਸ ਕਦੇ ਨਹੀਂ ਕੋਈ ਕਰ ਸਕਦਾ ਨਾ, ਜਮਾਂ ਹੀ ਨਹੀਂ। ਮਜਾਲ ਆ ਕੋਈ ਐਵੇਂ ਦੇ। ਇਹ ਪਤਾ ਨਹੀਂ ਕਿੱਥੋਂ ਲਿਆਂਦੇ ਵੈਰਾਈਟੀ ਇਹਨਾਂ ਨੇ ਹਨਾ।
ਇਹ ਕੇਸਰ ਕੇਸਰ ਸੀ ਬੁੜਾ ਇਹਨਾਂ ਦਾ ਕੇਸਰ ਕਾ, ਉਹਨੇ ਕੀਤੀ ਤੋਂ ਲਿਆ ਕਿਤੋਂ ਭਾਲ ਭੂਲ ਕੇ।
ਹਾਂ, ਅੱਛਾ, ਕੀ ਪਤਾ ਕਿੱਥੋਂ ਲਿਆਂਦੀ ਉਹਨੇ, ਫਿਰ ਸਾਰੀਆਂ ਕੀਤੀਆਂ ਹੈ।
ਹਾਂ, ਵੇਖ ਲਾ, ਕਿੱਲਾ ਥਾਂ ਦਾ ਹੈ ਇਹ।
ਹਾਂ, ਕਿੱਲਾ ਥਾਂ ਦਾ, ਸਹੀ ਗੱਲ ਆ।
ਪੈਂਦਾ ਤੈਨੂੰ ਪਤਾ ਸਾਰੀ ਦਾਗੀ ਕਰਤੀ, ਫੇਰ ਸੂਤ ਨਹੀਂ ਆਉਂਦਾ।
ਅੱਛਾ, ਹਾਂ, ਦੋ ਤਿੰਨ ਥਾਈਂ ਬਾਈ ਬਾਬਾ ਕਹਿੰਦਾ ਇਹ ਕਰ ਦਿਆਂਗੇ ਹਨਾ।
ਦੋਹਾਂ ਥਾਂ ਤੋਂ ਕਰਤੀ, ਬਸ ਠੀਕ, ਦੋਹਾਂ ਥਾਂ ਤੋਂ ਕਰ ਦਿੰਦੇ।
ਮੈਂ ਦੋ, ਹਾਂ ਬਹੁਤ ਆ ਦੋਵੇਂ ਥਾਈਂ ਤਾਂ।
ਹਾਂ, ਚੱਲ ਮਹਾਰਾਜ ਆਪਣਾ ਕੰਮ ਫਤਿਹ ਕਰ ਦੇਵੇ।
ਹਾਂ, ਫਤਿਹ ਕਰਦੇ ਹਾਂ।
ਹਾਂ, ਆਹ ਵੀ ਬਹੁਤ ਉਹ ਵੀ ਉਹ ਆਪ ਹੀ ਕਰ।
ਅੱਛਾ, ਮੈਂ ਇੱਥੇ ਮਾਲੀ ਮਾਲੀ ਜੇ ਸੀਗੇ ਚਾਰ ਪੰਜ ਮਹੀਨੇ ਪਹਿਲਾਂ, ਹਾਏ ਤਾਂ ਮੈਨੂੰ ਲੱਗਦਾ ਸਾਲ ਚੜੇ ਸੀ।
ਹਾਂ
ਮੈਂ ਕਿਹਾ ਯਾਰ ਪੇਂਦ ਕਰਨੀ Beri, ਇਹ ਨਹੀਂ ਕਹਿੰਦੇ ਹੁੰਦੇ ਪੇਂਦ ਬਾਈ, ਇਹ ਤਾਂ ਕਹਿੰਦੇ ਸਾਡੇ ਕੋਲ Beri ਲੈ ਕੇ ਨਵੀਂ ਲਾ ਦੇ।
ਲੈ,
ਮੈਂ ਕਿਹਾ ਨਹੀਂ ਨਹੀਂ, ਤੁਸੀਂ ਜਾਓ ਕੰਮ ਕਰੋ ਯਾਰ। ਮੈਂ ਕਿਹਾ ਕੋਈ ਨਹੀਂ, ਅਸੀਂ ਆਪੇ ਕਰ ਲਾਂਗੇ। ਮੈਂ ਕਿਹਾ ਕੋਈ ਨਹੀਂ।
ਹਾਂ,
ਬਹੁਤ ਬਰੀਕੀ ਕੰਮ ਬਣ ਜਾਂਦਾ ਬਾਬਾ ਹਨਾ, ਇਹ ਇਹ ਤਾਂ ਵੇਖ ਕੇ ਪੂਰਾ ਕਰਨਾ ਨਿਗਾਹ ਨਾਲ।
ਹੋਰ ਨਿੱਕਾ ਕੰਮ ਨਿੱਕਾ ਨਾ ਨਿੱਕਾ ਨਾ ਕੰਮ। ਹਾਂ
ਹਾਂ, ਇਹ ਵੀ ਵੇਖਣਾ ਵੀ ਇਹਦੇ ਡੰਡੇ ਤਾਂਹ ਨੂੰ ਜਾਂਦੇ ਕਿ ਥੱਲੇ ਨੂੰ ਜਾਂਦੇ, ਉਸ ਹਿਸਾਬ ਨਾਲ ਇਹ ਵੀ ਕੱਟਣਾ ਹਨਾ।
ਹਾਂ, ਹੋਰ
ਆਵੇ ਪੱਤਾ ਆ ਵੇਖ ਕੇ।
ਹੂੰ,
ਲੈ ਵੀ ਦੂਜਾ ਟੱਕ ਇੱਥੇ ਭਰ ਦੇਣਾ। ਆਹ ਪੂਰਾ ਵੇਖ ਕੇ ਬਰੀਕੀ ਕੰਮ ਆ ਇਹ, ਉਹਦੇ ਨਾਲ ਮਿਲਾ ਕੇ ਤਾਂ ਵਾਲਾ ਠਾਂ ਵਾਲਾ ਪਾਸਾ ਕਿਵੇਂ ਆ।
ਹਾਂ, ਖਰਾਬ ਆ ਮੰਡੀ ਦੇ ਉੱਤੇ ਵਾਲਾ ਯਾਰ।
ਦੋ ਸੀ ਹਨਾ,
ਹਾਂ
ਥੱਲਿਓਂ ਕਰਤੀ ਫੇਰ ਤੇ ਤਾਉ ਹੁਣ ਕਰਨ ਲੱਗੇ ਆ, ਦੋਵਾਂ ਥਾਂ ਤੋਂ ਕਰ ਦਨੇ ਫੇਰ ਬਸ ਹਨਾ, ਫੇਰ ਬਾਬਾ ਮਿਹਰ ਕਰੇ।
ਹਾਂ, ਦੋ ਥਾਂ ਤੋਂ ਕਰਦੀ। ਹਾਂ, ਬਾਲੀ ਨੂੰ ਹਾਂ ਮਿਹਰ ਕਰੇ ਮਹਾਰਾਜ ਸਾਡੇ ਤੇ, ਸਾਨੂੰ ਦੇਰ ਖਵਾ ਦੇਵੇ।
ਹਾਂ, ਨਿਬੜ ਗਿਆ ਕੰਮ ਜੀ।
ਹਾਂ ਵੀ ਹਾਂ, ਆਹ ਅੱਖ ਨਿੱਕਾ ਰੱਖਣੀ ਆ, ਇੱਕ ਦਾ ਫੁੱਟੂਗੀ, ਇੱਕ ਆ ਇੱਧਰੋਂ ਫੁੱਟੂਗੀ।
ਹਾਂ ਠੀਕ ਆ,
ਹਾਂ, ਤੇ ਉੱਤੋਂ ਆਪਾਂ ਟੇਢੀ ਕਰ ਦੇਣੀ ਹੈ।
ਕਰ ਦੋ ਜਿਵੇਂ ਤੁਹਾਨੂੰ ਠੀਕ ਲੱਗਦਾ, ਯਾਨੀ ਕਿ ਤਾਂ ਨਹੀਂ ਚੜਨ ਦੇਣੀ ਹੈ।
ਹਾਂ
ਥੱਲੇ ਫੁੱਟ ਖੜੂਗੀ ਬਸ, ਫੇਰ ਹੋ ਜੂ ਸਹੀ ਹੈ।
ਹਾਂ ਹਾਂ, ਇੱਥੇ ਆ, ਬਸ ਠੀਕ ਆ, ਲੱਗੀ ਰਹਿਣ ਦੇ ਨਾਲ ਅਸੀਂ ਅੱਧਾ ਰਾਉਂਡ ਪਾਣੀ ਤੁਰਿਆ ਜਾਊਗਾ, ਜਮਾ ਨਹੀਂ ਨਾ ਵੱਢੀ ਆਪਾਂ, ਇਹ ਪਾਣੀ ਅੱਧਾ ਤੁਰਿਆ ਜਾਊ, ਇਹਨੂੰ ਖਿੱਚੀ ਜਾਊਗੀ ਇਹ।
ਠੀਕ ਆ, ਹਾਂ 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 ਠੀਕ ਆ।
ਹਾਂ, ਤੇ ਜਦੋਂ ਚੱਲ ਪਈ ਇਹ, ਜੇ ਆਪਾਂ ਨਵਾਂ ਜਮਾ ਵੱਢ ਦਈਏ ਫਿਰ ਪਾਣੀ ਗਾਂਹ ਨਹੀਂ ਜਾਣਾ ਗਾ।
ਹਾਂ ਗਾਂ, ਹਾਂ ਹੁਣ ਗਾਂਹ ਜਾਣਾ ਚਾਹੀਦਾ ਹਨਾ,
ਹੁਣ ਇੰਨਾ ਨਹੀਂ ਜਾਊ ਪਾਣੀ ਗਾਂਹ ਜਾਣਾ ਚਾਹੀਦਾ, ਨਾਲੇ ਇਹ ਤੁਰ ਪਊਗੀ ਇਹ, ਹੈ ਕਿ ਨਹੀਂ?
ਤੁਰ ਪਊਗੀ।
ਜੇ ਹੁਣ ਬੰਦ ਕਰਤੀ ਇਹਨਾਂ ਨੇ, ਹਾਂ, ਤਾਂ ਇਹਨਾਂ ਨੂੰ ਮੁੜ ਕੇ ਮਿਲਣਾ ਹੀ ਨਹੀਂ ਪਾਣੀ।
ਠੀਕ ਆ, ਅੱਧਾ ਪਾਣੀ ਥੱਲੇ ਰਹਿ ਜੂ, ਅੱਧਾ ਤਾਂ ਚੜ ਜੂ।
ਹੁਣ ਇਹ ਪਾਣੀ ਖਿੱਚੀ ਜਾਊਗੀ ਤੇ ਆਹ ਮੁੜ ਕੇ ਜਿਹੜਾ ਪਾਣੀ ਇਹਨਾਂ ਨੂੰ ਵੀ ਮਿਲੂਗਾ ਤੇ ਨਾਲੇ ਇਹਨੂੰ ਮਿਲੂਗਾ।
ਹਾਂ
ਜੇ ਚੱਲ ਪਈ ਫਿਰ ਇੱਥੋਂ ਵੱਢਣੀ ਹੈ।
ਠੀਕ ਆ, ਜਿੱਦਣ ਥੱਲੇ ਫੁੱਟ ਖੜੀ ਹੈ
ਹਾਂ, ਸਾਰੀਆਂ ਦੋਵੇਂ ਲੱਗਰਾਂ ਫੁੱਟੀਆਂ, ਫਿਰ ਇੱਥੋਂ ਵੱਢ ਦੇਣੀ।
ਮੈਂ ਆਪ ਹੀ ਵੱਢ ਦਾਂਗੇ, ਤੁਸੀਂ ਵੱਢੋਗੇ?
ਕੋਈ ਨਹੀਂ, ਮੈਂ ਇੱਥੇ ਹੀ ਆ ਫਿਰ ਤੇ ਜੇ ਇੱਥੇ ਆ ਗਿਆ ਤੇਰੇ ਕੋਲ ਫਿਰ ਤਾਂ ਇੱਥੋਂ ਹੀ ਆਵਾਂ।
ਫੇਰ ਤਾਂ ਹਾਂ, ਫੇਰ ਤਾਂ ਕੋਈ ਚੱਕਰ ਨਹੀਂ।
ਹਾਂ, ਮੈਂ ਤਾਂ ਬਣ ਜੂਗਾ ਕੰਮ, ਉੱਠ ਗਿਆ ਪਹਿਲਾਂ ਉਹ ਆਂਹਦਾ ਕੋਈ ਨਹੀਂ, ਲੈ ਆਵਾਂਗੇ ਹੁਣ।
ਹਾਂ ਹਾਂ ਠੀਕ ਠੀਕ ਹੈ, ਠੀਕ ਆ।
ਠੀਕ ਆ, ਆ ਚਾਰ ਫਿਰ।
ਹੁਣ ਸੇਵਾ ਦੱਸੋ ਪਹਿਲਾਂ, ਤੁਹਾਡੀ ਸੇਵਾ ਕੀ ਕਰੇ?
ਨਹੀਂ ਨਹੀਂ, ਸੇਵਾ ਬਾਨੀ ਤੋਂ ਨਹੀਂ, ਤੇਰੇ ਕੋਲ ਤੇਰੇ ਕੋਲ ਆਪਾਂ ਸੇਵਾ ਕੀ ਦੇਣੀ ਹੈ।
ਆ ਜਾਓ। ਤੇ ਚਾਹ ਪਾਣੀ?
ਨਾ ਚਾਹ ਪਾਣੀ ਤਾਂ ਮੈਂ ਲੈ ਕੇ ਆਇਆ ਸੀ ਹੁਣ ਉੱਥੋਂ ਹੀ।
ਅੱਛਾ ਅੱਛਾ, ਹਾਂ ਕੋਈ ਨੀ, ਚੱਕ ਲੈਨੇ ਆ।
ਆ ਫੱਟੀ ਚੱਕ ਲਿਆ। ਚੱਕ ਲਾ ਤੂੰ। ਆ ਠੀਕ ਆ ਬਸ।
ਠੀਕ ਆ ਬਾਬਾ ਜੀ।
ਤਾਂ ਭਲਾ ਕਰ ਦੇਵੇ ਆਪਣਾ।
ਹਾਂ, ਪ੍ਰਮਾਤਮਾ ਕਿਰਪਾ ਕਰੇ ਹਨਾ, ਰੰਗ ਭਾਗ ਲਾਵੇ।
ਕਿਰਪਾ ਕਰੇ। ਇਹ ਹੈ ਉੱਤੇ ਸੜਕ ਤੇ ਬਥੇਰੇ ਖਾਇਆ ਕਰਨਗੇ।
ਵਾਧੂ ਵਾਧੂ ਵਾਧੂ, ਇਹ ਤਾਂ ਸੀਸਾਂ ਹੀ ਆ ਹੈ। ਹੋਰ ਠੀਕ ਆ ਬਾਬਾ ਜੀ। ਪੇਂਟ ਕਰਤੀ Beri ਤੇ ਇੱਥੋਂ ਵੱਢਤੀ ਸੀ ਵੀ ਪਾਣੀ ਤਾਂ ਵੀ ਜਾਂਦਾ ਰਹੇ ਬਾਬਾ ਕਹਿੰਦਾ, ਤੇ ਤੁਹਾਨੂੰ ਆਪਾਂ ਸਾਰੀ ਪ੍ਰੋਸੈਸ ਵਿਖਾਇਆ ਹਨਾ। ਤੇ ਕਿਵੇਂ ਲੱਗਿਆ ਅੱਜ ਦਾ ਜਿਹੜਾ ਵਲੌਗ ਆਪਣਾ? ਆਪਾਂ Beri paind ਕਰਾਈ ਆ, ਕਿਉਂਕਿ ਸਰਗੁਣ ਵੀ ਕਹਿੰਦੀ ਸੀਗੀ ਵੀ ਮੈਂ Pendu bair ਖਾਇਆ ਕਰਨਾ, ਉਹਦੇ ਵਾਸਤੇ Beri ਵੀ ਲਾਈ ਸੀਗੀ ਤੇ ਇਹ ਹੁਣ ਪੇਂਦ ਕਰਾਤੀ ਆਪਾਂ।
ਉਹ ਤੇ ਬਾਪੂ ਘਰੇ ਹੀ ਆ।
ਤੇ ਫਿਰ ਮਿਲਦੇ ਆਪਾਂ ਕੱਲ ਨੂੰ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।